ਨਹੀਂ ਸ਼ੁਰੂ।
ਅਕਲ ਕਰਿਆ ਕਰ ਕੁਛ।
ਚੱਲ ਲੜਾਈ ਸ਼ੁਰੂ ਤੋਂ ਤੋਂ ਨਾਲੇ ਲੜਾਈ।
ਪੰਗੇ ਕਿਉਂ ਲੈਣਾ, ਕਿਹੜਾ ਹਟਦੀ ਆ?
ਇਹ ਤੂੰ ਪੰਗੇ ਘੱਟ ਲਿਆ ਕਰ। ਸਾਰੇ ਨਹਾ ਧੋ ਕੇ ਵਿਹਲੇ ਹੋਏ ਆ, ਗਰਮੀ ਬਹੁਤ ਆ, ਨਹਾ ਕੇ ਅੱਜ ਕੱਲ੍ਹ ਨੀਂਦ ਆਉਂਦੀ ਆ। ਤੇ ਆਹੋ, ਮੈਂ ਨਹਾ ਨਹਾ ਕੇ ਨਹਾ ਕੇ ਹੁਣ ਸੌਣ ਲੱਗੇ ਸੀਗੇ।
ਆਪਣੀ ਕਹਾਣੀ ਸੁਣਾਉਂਦੇ ਪਏ ਆ। ਇਹਨਾਂ ਨੂੰ ਨਹਾ ਕੇ ਨੀਂਦ ਆਉਂਦੀ ਹੈ ਗਰਮੀਆਂ ਨੂੰ।
ਮੈਂ ਕਿਹਾ ਚੱਲ ਇੱਕ ਵਾਰੀ ਨੇ ਨਾ ਵੀਡੀਓ ਬਣਾ ਲੈਂਦੇ ਆ, ਇੱਕ ਸਾਂਝੀ ਕਰ ਲੈਂਦੇ ਆ ਤੁਹਾਡੇ ਨਾਲ। ਉਹ ਯਾਰ ਬਹਿ ਜਾਓ ਯਾਰ ਕਿਤੇ ਟਿਕ ਕੇ, ਕਿਤੇ ਬਣਾ ਲੈਣ ਦਿਓ ਸਾਨੂੰ ਵੀਡੀਓ।
ਆ ਫੋਨ ਹੀ ਮਾਰ ਦੇਣਾ ਮੂੰਹ ਤੇ, ਫੋਨ ਫਾਨ ਨਹੀਂ ਦੇਣਾ ਮੈਂ, ਨਹੀਂ ਦੇਣਾ ਫੋਨ।
ਉਹਨੇ ਦੇ ਚਿੱਟੇ ਨਾਲ ਦੋ ਉਹਨੇ ਦੇ ਤੁਸੀਂ ਵੀਡੀਓ ਵੇਖਦੇ।
ਯਾਰ ਇੱਕ ਤਾਂ ਇਹ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ। ਛੇਤੀ ਪੁੱਤ ਵੀਡੀਓ ਬਣਾ ਲੈਂਦੇ, ਸਾਈਡ ਤੇ ਹੋ ਜਾ। ਦੇ ਦੇ ਇਹਨਾਂ ਨੂੰ ਸਾਈਡ ਤੇ ਬਹਿ ਜਾਂਦੇ ਕਿਤੇ ਟਿਕ ਕੇ।
ਇੱਕ ਨੂੰ ਤਾਂ ਮੈਂ ਲੜਾਈ ਪਵਾ ਦੋ ਫਿਰ, ਇੱਕ ਨੂੰ ਫੋਨ ਦੇ ਕੇ। ਕਿਹਨੂੰ ਦਵਾਂ ਦੱਸੋ?
ਮੈਂ ਨਹੀਂ।
ਇੱਕ ਫੋਨ ਆ, ਦੋ ਕਰ ਦਵਾਂ?
ਨਹੀਂ ਨਹੀਂ।
ਇਹਨੇ ਦੋ ਕਰ ਦੇਣੇ, ਅੱਧਾ ਇਹਨੂੰ ਦੇਣੇ, ਅੱਧਾ ਇਹਨੂੰ ਬਹਿ ਜੂਗਾ ਦੋਨੇ ਸ਼ਾਂਤੀ ਨਾਲ।
ਆਤਾ ਆਦਾ ਪਾਦਾ ਕਿਤੇ ਪਾਦਾ ਹੈ।
ਉਹ ਟੇਕਣ ਲਗਾ ਲੋ, ਦੋਨੇ ਖੇਡੀ।
ਬਸ। ਨਹੀਂ ਨਹੀਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ।
ਮੈਨੂੰ ਉਹ ਟੇਕਣ ਲਗਾ ਦੋ ਇਹਨਾਂ ਨੂੰ।
ਇਹ ਸੋਰਸ ਹੀ ਲਾ।
ਤੂੰ ਨਹਾਉਣ ਗਿਆ ਸੀ ਨਾ?
ਉਹ ਮੈਂ ਫੁੱਟਬਾਲ ਲੈ ਕੇ ਪਤਾ ਨਹੀਂ ਕਿਉਂ ਅੰਦਰ ਆ।
ਦੇ ਦੋ।
ਤੈਨੂੰ ਨਾ ਇੱਕ ਚੀਜ਼ ਦੋ ਦੋ ਵਾਰ ਕਹਿਣੀ ਪੈਂਦੀ ਹੈ।
ਇੱਕ ਸਿਰਫ ਲਾਈਟ।
ਉਹ ਰੱਬ ਦਾ ਵਾਸਤਾ
ਅੱਧੀ ਰਾਤ ਨੂੰ ਸੌਣ ਦਾ ਟਾਈਮ ਹੈ, ਬਾਰਾਂ ਵੱਜ ਗਏ ਆ। ਜਾਓ ਮੋਜਾ।
ਯਾਰ, ਤੂੰ ਵੀ ਇੱਕ ਨਾ ਦੇ ਦੇ ਤੈਨੂੰ ਉਹਨਾਂ ਨੂੰ, ਕਿਤੇ ਸਾਈਡ ਤੇ ਬਹਿ ਜਾਣ ਕਿਤੇ ਟਿਕ ਕੇ। ਤੇ ਜੁੱਤੀਆਂ ਖਾਊਗੇ ਫੇਰ ਹੀ ਇਹਨਾਂ ਨੂੰ। ਉਹਨੂੰ ਅ- ਅ- ਅਕਲ ਦਾ ਹੀ ਘਾਟਾ ਆ। ਉਹਨੂੰ ਨਹਾਉਣ ਨੂੰ ਵਾੜਿਆ, ਉਹ ਬਾਹਰ ਜਾ ਕੇ ਫੁੱਟਬਾਲ ਨਾਲ ਲੱਗਾ ਪਿਆ ਆ। ਜੁੱਤੀਆਂ ਦੀ ਘਾਟ ਆ ਇਹਨੂੰ।
ਪਹਿਲਾਂ ਉੱਠ ਕੇ ਜੁੱਤੀਆਂ ਮਾਰ ਕੇ ਆਓ, ਜਾਓ। ਉੱਠੋ, ਜਾਣੇ ਨਹੀਂ ਪਏ, ਦੌੜੋ।
ਯਾਰ ਆਪਾਂ ਮੁੱਦੇ ਤੇ ਗੱਲ ਕਰਨ ਲੱਗੇ ਸੀਗੇ, ਲੜਾਈ ਦਾ ਹੀ ਮੁੱਦਾ ਆ। ਲ- ਲੜਾਈ ਦੀ ਆਪਾਂ ਮੁੱਦੇ ਦੀ ਗੱਲ ਕਰਨ ਲੱਗੇ ਆ। ਵੀ ਤੁਹਾਨੂੰ ਪਤਾ ਹੈ ਜਿੱਦਾਂ ਕਿ ਜੰਮੂ ਕਸ਼ਮੀਰ ਪਹਿਲਗਾਮ ਵਿੱਚ ਜਿਹੜਾ ਮੰਦਭਾਗੀ ਘਟਨਾ ਹੋਈ ਆ, ਕਿਸੇ ਸ਼ਰਾ ਸ਼ਰਾਰਤੀ ਅਨਸਰਾਂ ਨੇ ਮਤਲਬ ਕਿ ਦੇਸ਼ ਦੇ ਦੇਸ਼ ਦੀ ਅਖੰਡਤਾ ਨੂੰ ਮਤਲਬ ਕਿ ਅਖੰਡਿਤ ਕੀਤਾ ਹੈ ਮਤਲਬ ਕਿ।
ਸਮਝਦੇ ਆ ਵੀ ਮਤਲਬ ਕਿ ਕਿੱਦਾਂ ਦਾ ਮਾਹੌਲ ਬਣਾ ਤਾ। ਹੁਣ ਪਾਕਿਸਤਾਨ ਦੀ ਤੇ ਆਪਣੇ India ਦੀ ਜੇਕਰ ਲੜਾਈ ਹੋ ਜਾਂਦੀ ਹੈ ਤਾਂ ਤੁਹਾਨੂੰ ਪਤਾ ਇਹਦੇ ਵਿੱਚ ਨੁਕਸਾਨ ਕਿੰਨੀਆਂ ਜਾਨਾਂ ਦਾ ਹੋਣਾ। ਤੇ ਕਸੂਰ ਹੁਣ ਕਿਸੇ ਦਾ ਕੀ ਕਹਿ ਸਕਦੇ ਹਾਂ, ਕਿਹਦਾ ਕਸੂਰ ਕੱਢ ਸਕਦੇ ਹਾਂ? ਏਜੰਸੀਆਂ ਦਾ ਕਸੂਰ ਹੋ ਸਕਦਾ। ਏਜੰਸੀਆਂ ਕਿਹਨਾਂ ਨੇ ਪੈਦਾ ਕੀਤੀਆਂ, ਇਹ ਹੁਣ ਸਰਕਾਰਾਂ ਨੂੰ ਪਤਾ ਹੋਊਗਾ। ਸਿੱਧੀ ਸਾਫ਼ ਸੁਥਰੀ ਗੱਲ ਹੈ। ਤੇ
ਅੱਤਵਾਦੀ ਤਾਂ ਹੋ ਸਕਦੇ ਆ।
ਆਹੋ, ਅੱਤਵਾਦੀ ਹੋ ਸਕਦੇ।
ਅੱਤਵਾਦੀ ਹੋ ਸਕਦੇ ਆ।
ਅੱਤਵਾਦ ਨੂੰ ਜਿਹੜੇ ਬੜਾਵਾ ਦਿੰਦੇ ਆ, ਉਹਨਾਂ ਨੂੰ ਤਾਂ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਤੇ ਜਿਹੜਾ ਵੀ ਇਹ ਕਿੰਨੀਆਂ ਜਾਨਾਂ ਦਾ ਨੁਕਸਾਨ ਹੋਇਆ, ਸਾਰਾ ਦੇਸ਼ ਕੰਬ ਗਿਆ ਤੇ ਮੋਦੀ ਨੂੰ ਵੀ ਇੰਨਾ ਵੱਡਾ ਐਕਸ਼ਨ ਲੈਣਾ ਪਿਆ, ਮਤਲਬ ਕਿ ਉਹਨਾਂ ਦਾ ਜਿੱਦਾਂ ਕਹਿੰਦੇ ਪਾਣੀ ਬੰਦ ਕਰ ਦੇਣਾ। ਪਰ ਪਾਣੀ ਤੋਂ ਆਪਾਂ ਗੱਲ ਲੈ ਲੈਂਦੇ ਹਾਂ ਵੀ ਜਦੋਂ ਪਿੱਛੇ ਜੀ ਜਦੋਂ ਕਿੰਨੇ ਬਾਰਿਸ਼ਾਂ ਪਈਆਂ ਸੀ, ਹੜ੍ਹ ਦੀ ਸਥਿਤੀ ਆਈ ਪਈ, ਪੰਜਾਬ ਰੁੜਨ ਦੀ ਕਗਾਰ ਦੇ ਵਿੱਚ ਸੀਗਾ, ਤੇ ਉਦੋਂ ਪਾਕਿਸਤਾਨ ਨੇ ਮਤਲਬ ਕਿ ਉਹਨਾਂ ਨੇ ਮਤਲਬ ਕਿ ਆਪਣੇ 'ਤੇ ਝੱਲਿਆ ਸਾਰਾ, ਮਤਲਬ ਕਿ ਡੈਮ ਦਾ ਜਿੰਨਾ ਵੀ ਪਾਣੀ ਸੀਗਾ ਸਾਰਾ ਉਹਨਾਂ ਨੇ ਉਹਨਾਂ ਨੇ India ਨੂੰ ਕਿਹਾ ਵੀ ਤੁਸੀਂ ਛੱਡ ਦਿਓ, ਕੋਈ ਗੱਲ ਨਹੀਂ, ਅਸੀਂ ਆਪਣੇ ਉੱਤੇ ਲੈ ਲੈਂਦੇ ਹਾਂ। ਤੇ ਲੋ ਬੈਟਰੀ, ਉਦੋਂ ਲੋ ਬੈਟਰੀ ਹੋ ਗਈ, ਅੱਧੇ ਚਾਰਜ ਜਾਂ ਬੰਦ ਕਰਕੇ ਆ ਉਹਨੂੰ।
ਉਹਨੂੰ ਬੰਦ ਕਰਕੇ ਬੰਦ ਕਰਕੇ ਆ, ਉਹਨੂੰ ਪਿੱਛੇ ਬੰਦ ਕਰ ਦੇ।
ਬਲਕਿ ਉਹਨਾਂ ਨੇ ਪੈਰ ਝਾੜ ਕੇ ਚੜ੍ਹੀ ਪੁੱਤ ਵੀ ਉਹਨਾਂ ਨੇ ਵੀ ਆਪਣੇ ਉੱਤੇ ਝੱਲਿਆ ਸਾਰਾ, ਮਤਲਬ ਕਿ ਕਿੰਨਾ ਫਲੱਡ ਆਇਆ ਸੀਗਾ ਉੱਥੇ ਪਾਕਿ ਪਾਕਿਸਤਾਨ ਦੇ ਵਿੱਚ। ਜੇ ਇੱਧਰ ਪੰਜਾਬ ਦੇ ਵਿੱਚ ਛੱਡ ਦਿੰਦੇ ਤੇ ਕਿੰਨੀਆਂ ਜਾਨਾਂ ਦਾ ਨੁਕਸਾਨ ਹੋਣਾ ਸੀਗਾ। ਤੇ ਉਹਨਾਂ ਨੇ ਆਪਣੇ ਉੱਤੇ ਲਿਆ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਵੀ ਕਿੰਨਾ ਨੁਕਸਾਨ ਹੋਇਆ।
ਉਹ ਤਾਂ ਖੁਦ ਕਹਿੰਦੇ ਪਏ, ਕਹਿੰਦੇ ਸਾਡੇ ਹਵਾਲੇ ਕਰ ਦੋ, ਅਸੀਂ ਉਦਾਂ ਨਹੀਂ ਛੱਡਣੇ ਪਾਕਿਸਤਾਨ।
ਆ ਸਾਡੇ ਹਵਾਲੇ ਕਰ ਦਿਓ।
ਹੁਣ ਲੱਭੂਗੇ ਤਾਂ ਤਾਂ ਹੀ ਹੈ।
ਹੁਣ ਲੱਭਣ ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਨੂੰ ਲੱਭ ਕੇ ਤੇ ਉਹਨਾਂ ਨੂੰ ਜੇ ਹੋ ਸਕਦਾ ਤਾਂ ਜੀਂਦਿਆਂ ਨੂੰ ਫੜ ਕੇ ਫੜ ਕੇ ਤੇ ਉਹਨਾਂ ਨੂੰ ਮਤਲਬ ਕਿ ਲਾਈਵ ਕਰਾਓ।
ਪਤਾ ਨੀ ਕੌਣ।
ਉਹਨਾਂ ਨੂੰ ਲਾਈਵ ਕਰਾ ਕੇ ਪੁੱਛੋ ਵੀ ਸਾਰੀ ਜਨ ਦੇਸ਼ ਦੀ ਜਨਤਾ ਨੂੰ ਪਤਾ ਲੱਗਣਾ ਚਾਹੀਦਾ। ਜੋ ਦੇਸ਼ ਦੀ ਜਨਤਾ ਡਿਸੀਜਨ ਲਏਗੀ ਤੇ ਉਹ ਦੇਸ਼ ਦੇ ਰਾਸ਼ਟਰਪਤੀ ਨੂੰ, ਮਤਲਬ ਕਿ ਜਿੱਦਾਂ ਕਿ ਪ੍ਰਧਾਨ ਮੰਤਰੀ ਨੂੰ, ਮੋਦੀ ਨੂੰ, ਤੇ ਉਹ ਡਿਸੀਜਨ ਲੈਣੇ ਪੈਣਾ ਜੋ ਜੋ ਦੇਸ਼ ਦੀ ਜਨਤਾ ਚਾਹੂਗੀ। ਦੇਸ਼ ਦੀ ਜਨਤਾ ਦਾ ਹੁਣ ਲੜਾਈ ਵਾਲੇ ਪਾਸੇ ਵੀ ਹੋਈ ਹੈ ਵੀ ਲੜਾਈ ਹੋ ਜਾਵੇ ਤੇ ਮਤਲਬ ਕਿ ਕੰਮ ਹੀ ਖਤਮ ਹੋ ਜਾਵੇ, ਪਰ ਲੜਾਈ ਦੇ ਨਾਲ ਤਾਂ ਆਮ ਜਨਤਾ ਦਾ ਕੀ ਕਸੂਰ ਆ?
ਆ ਜਿਹੜੀ ਮਿਡਲ ਕਲਾਸ ਫੈਮਲੀਆਂ ਵਿਚਾਰੀਆਂ ਇੱਧਰ ਦੀਆਂ ਜਾਂ ਉੱਧਰ ਦੀਆਂ, ਪਾਕਿਸਤਾਨ ਵਾਲੀਆਂ, ਉਹਨਾਂ ਦਾ ਕੀ ਕਸੂਰ ਹੈ?
ਉਹ ਆਹੋ, ਤੇ ਕਿੰਨੀਆਂ ਮਤਲਬ ਕਿ ਹੁਣ ਨੁਕਸਾਨ ਹੀ ਹੁੰਦਾ ਲੜਾਈਆਂ ਦੇ ਨਾਲ। ਲੜਾਈ ਦੇ ਵਿੱਚ ਕਿਸੇ ਦਾ ਕੋਈ ਕਿਸੇ ਦਾ ਕੋਈ ਵਾਧਾ ਥੋੜ੍ਹੀ ਨਾ ਹੁੰਦਾ, ਜਾਂ ਤਾਂ ਕਿਸੇ ਨੇ ਮਤਲਬ ਕਿ ਵੀ ਲੜਾਈ ਦੇ ਵਿੱਚ ਕਿਸੇ ਦਾ ਫਾਇਦਾ ਹੁੰਦਾ ਹੋਵੇ। ਇੰਨਾ ਵਧੀਆ ਦੇਸ਼ ਤਰੱਕੀ ਦੇ ਰਾਹ ਦੇ ਉੱਤੇ ਪਿਆ ਸੀਗਾ, ਮਤਲਬ ਕਿ ਪਿਆ ਪਿਆ ਆ। ਹੁਣ ਮਤਲਬ ਕਿ ਜਿੱਦਾਂ ਕਿ ਲਾ ਲਓ ਜੀ ਡੀ ਪੀ ਜਿਹੜੀ ਹੁੰਦੀ ਹੈ, ਮਤਲਬ ਕਿ ਦੇਸ਼ ਦੀ ਅਰਥ ਵਿਵਸਥਾ, ਅਤੇ ਉਹ ਕਿੱਥੇ ਤੱਕ ਪਹੁੰਚ ਗਈ ਆਪਣੀ, ਮਤਲਬ ਕਿ ਵੀ ਤਰੱਕੀ ਦੇ ਰਾਹ ਦੇ ਵਿੱਚ ਆ ਮਤਲਬ ਕਿ ਆਪਣਾ ਦੇਸ਼ ਜਿਹੜਾ India, Bharat. ਅਤੇ ਹੁਣ ਜੇ ਇੱਦਾਂ ਦੀ ਸਥਿਤੀ ਆ ਜਾਂਦੀ ਆ ਵੀ ਲੜਾਈ ਹੋ ਜਾਂਦੀ ਆ, ਤਾਂ ਕਿੰਨੀਆਂ ਇੱਥੇ ਇੰਡਸਟਰੀਆਂ, ਜੋ ਮਤਲਬ ਕਿ ਇੰਡਸਟਰੀ ਬਾਹਰੋਂ ਲੋਕ ਮਤਲਬ ਕਿ ਇੱਥੇ ਪੈਸਾ ਇਨਵੈਸਟ ਕਰਦੇ ਪਏ ਆ ਆਪਣੇ ਇੰਡੀਆ ਦੇ ਵਿੱਚ। ਅਤੇ ਹੁਣ ਪਹਿਲਗਾਮ ਦੇ ਵਿੱਚ ਵੀ ਮਤਲਬ ਕਿ ਲਾ ਲਓ ਵੀ ਕਿੰਨੀਆਂ ਇੰਡਸਟਰੀਆਂ ਉੱਥੇ ਉੱਥੇ ਜਾ ਕੇ ਕੰਮ ਕਰ ਰਹੀਆਂ, ਵੀ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀ, ਮਤਲਬ ਕਿ ਉੱਥੇ ਰੋਜ਼ਗਾਰ ਵੀ ਬ ਜਿਹੜਾ ਉੱਥੇ ਦੇ ਜਿਹੜੇ ਵਿਚਾਰੇ ਕਸ਼ਮੀਰੀ ਜਿਹੜੇ ਹੈਗੇ ਆ, ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਰਹਿੰਦੇ ਭਾਈ ਜਾਨ ਭਾਈ ਜਾਨ ਜਾਂ ਮਤਲਬ ਕਿ ਜਿਹੜੇ ਆਪਣੇ ਮੁਸਲਮਾਨ ਭਾਈ ਜਾਨ ਆ, ਸਾਰੇ ਸਾਰੇ ਯਾਰ ਭਰਾ ਹੀ ਆ ਆਪਣੇ। ਬਾਕੀ ਇਹ ਆ ਕਿ ਹੁਣ ਜੇ ਉਹਨਾਂ ਦੇ ਉਹਨਾਂ ਦੇ ਵੀ ਛੋ ਪਰਿਵਾਰ ਆ ਪਰਿਵਾਰ ਆ ਅਤੇ ਉਹ ਮਤਲਬ ਕਿ ਜੇ ਉਹ ਹੁਣ ਉੱਥੇ ਇੱਦਾਂ ਦੀ ਸਥਿਤੀ ਪੈਦਾ ਹੋ ਗਈ ਆ ਕਿ ਉੱਥੇ ਹੁਣ ਜਾਣ ਨੂੰ ਵੀ ਮਤਲਬ ਕਿ ਡਰ ਲੱਗਦਾ ਵੀ ਆਮ ਜਨਤਾ ਨੂੰ। ਮੇਰੇ ਵਰਗਾ ਵੀ ਜੇ ਕੋਈ ਕਿਸੇ ਨੇ ਜਾਣਾ ਹੋਵੇ, ਮੈਂ ਸੌ ਵਾਰੀ ਹੁਣ ਸੋਚੂੰਗਾ ਵੀ ਉੱਥੇ ਕਿੱਦਾਂ ਜਾਈਏ ਜਾਂ ਨਾ ਜਾਈਏ, ਵੀ ਇੱਦਾਂ ਦਾ ਹੁਣ ਕਾਂਡ ਹੋ ਗਿਆ। ਅਤੇ ਉਹਨਾਂ ਦਾ ਤਾਂ ਵਿਚਾਰਿਆਂ ਦਾ, ਉਹਨਾਂ ਦੇ ਤਾਂ ਰੋਜੀ ਰੋਟੀ 'ਤੇ ਲੱਤ ਵੱਜ ਗਈ ਹੈ ਨਾ। ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਅਤੇ ਉਹ ਕਹਿੰਦੇ ਵੀ ਸਾਨੂੰ ਮਾਰ ਦਿੰਦੇ ਅਤੇ ਤੁਸੀਂ ਭਾਵੇਂ ਉਹਨਾਂ ਨੂੰ ਮਤਲਬ ਕਿ ਉਹ ਉਹਨਾਂ ਨੂੰ ਵਿਚਾਰਿਆਂ ਨੂੰ ਛੱਡ ਦਿੰਦੇ, ਤੁਸੀਂ ਸਾਡੀ ਜਾਨ ਲੈ ਲੈਂਦੇ। ਅਤੇ ਇਹਦੇ ਵਿੱਚ ਤਾਂ ਰੋਜੀ ਰੋਟੀ 'ਤੇ ਤਾਂ ਉਹਨਾਂ ਦੀ ਲੱਤ ਵੱਜੀ ਹੈ। ਪਰ ਬਾਕੀ ਹੁਣ ਤੁਸੀਂ ਵੀ ਆਪਣੀ ਰਾਏ ਦਿਓ ਵੀ ਆਪਾਂ ਕੀ ਕਰ ਸਕਦੇ ਹਾਂ, ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਇਹਦਾ ਭਾਰਤ, ਸਾਰੇ ਭਾਰਤ ਨੂੰ ਝੱਲਣੇ ਪੈਣਾ ਅਤੇ ਉਹ ਉਹਦੀ ਉਹਦੀ ਤਕਲੀਫ ਨੂੰ ਜੋ ਮੰਜ਼ਰ ਉੱਥੇ ਰਿਹਾ, ਉਹ ਉਹ ਤਾਂ ਮਹਿਸੂਸ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਜਿਹਨਾਂ ਦੇ ਪਰਿਵਾਰ ਚਲੇ ਤਬਾਹ ਹੋ ਗਏ, ਕੋਈ ਰਿਸ਼ਤੇਦਾਰ ਕਿਸੇ ਦਾ, ਭੈਣ ਭਰਾ ਕਿਸੇ ਦਾ, ਪਤੀ ਕਿਸੇ ਦਾ, ਕਿੰਨੇ ਪਰਿਵਾਰ ਵਿਚਾਰੇ ਹੋ ਗਏ। ਬਾਕੀ ਅਤੇ ਸਾਡਾ ਤਾਂ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਕਿ ਭਾਈ ਲੜਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਲੜਾਈ ਦੇ ਵਿੱਚ ਕੁਛ ਨਹੀਂ ਹੈਗਾ। ਅਤੇ ਤੁਸੀਂ ਇੱਕ ਹਿਸਾਬ ਲਾ ਲਓ, ਜਦੋਂ ਦੂਸਰਾ ਖਰੇ ਤੀਸਰਾ ਵਿਸ਼ਵ ਯੁੱਧ ਹੋਇਆ ਸੀਗਾ ਜਦੋਂ, ਅਤੇ ਅਮੈਰੀਕਾ ਦੀ ਅਤੇ ਜਪਾਨ ਦੀ ਜਦੋਂ ਲੜਾਈ ਲੱਗੀ ਗੀ, ਅਤੇ ਅਮੈਰੀਕਾ ਨੇ ਮਤਲਬ ਕਿ ਇੱਕ ਛੋਟਾ ਜਿਹਾ ਪਰਮਾਣੂ ਮਤਲਬ ਕਿ ਬੰਬ ਮਤਲਬ ਕਿ
Zero zero zero
ਉਹ ਉੱਥੇ ਜਪਾਨ ਦੇ ਉੱਤੇ ਸਿੱਟਿਆ ਸੀਗਾ।
change ਕਰ ਦੇ।
ਉਹ ਹਲੇ ਤੁਸੀਂ ਲਾ ਲਓ ਹਿਸਾਬ ਵੀ ਉਹ ਪਤਾ ਨਹੀਂ ਕਿੰਨੇ ਸੌ ਕਿਲੋਮੀਟਰ ਮਤਲਬ ਕਿ ਉਹਦੇ ਆਲੇ ਦੁਆਲੇ ਮਤਲਬ ਕਿ ਉੱਥੇ ਦੀ ਜਨਤਾ ਮਤਲਬ ਕਿ ਖਤਮ ਹੀ ਹੋ ਗਈ।
ਹਾਰ ਗਿਆ ਬੂਬਾ।
ਕਹਿ ਲਓ ਕਿ ਉਹ ਪਰਮਾਣੂ ਬੰਬ ਦਾ ਅਸਰ ਇੱਦਾਂ ਹੋ ਜਾਂਦਾ ਵੀ ਹੁੰਦਾ ਤਾਂ ਧਮਾਕਾ ਤਾਂ ਹੁੰਦਾ ਉਹਦੇ ਨਾਲ, ਉਹਦੇ ਨਾਲ ਇੱਦਾਂ ਆ ਕਿ ਫਿਰ ਸਾਰੀਆਂ ਚੀਜ਼ਾਂ ਪਿਘਲ ਜਾਂਦੀਆਂ, ਲੋਹਾ ਲੋਹਾ ਤੱਕ ਪਿਘਲ ਜਾਂਦਾ, ਮਿੱਟੀ ਤੱਕ ਪਿਘਲ ਜਾਂਦੀ ਹੈ। ਅਤੇ ਅਤੇ ਉਹਦੇ ਨਾਲ ਫਿਰ ਪਰਮਾਣੂ ਬੰਬ ਤਾਂ ਹੁਣ India ਤੋਂ ਵੀ ਹੈਗੇ ਆ, ਪਾਕਿਸਤਾਨ ਤੋਂ ਵੀ ਹੈਗੇ ਆ। ਹੁਣ ਪਾਕਿਸਤਾਨ ਤੋਂ ਪਤਾ ਨਹੀਂ ਕਿੰਨੇ ਕਹਿੰਦੇ ਪਏ ਆ, ਸੌ ਡੇਢ ਸੌ ਪਾਕਿਸਤਾਨ ਤੋਂ ਹੋਊਗੇ, ਦੋ ਢਾਈ ਸੌ ਮਤਲਬ ਕਿ India ਤੋਂ ਹੋਣਗੇ। ਪਰ ਉਹ ਇਹ ਇਹਨੂੰ ਕੀ ਕਰਨਾ ਆ, ਪਰ ਉਹ ਨੁਕਸਾਨ ਦੇਖੋ ਨਾ ਫਿਰ ਆਮ ਜਨਤਾ ਦਾ ਕੀ ਹੋਣਾ।
ਮੈਨੂੰ ਵੀ ਚਾਹੀਦੀ ਵਾਟੀ।
ਹਲੇ ਤਾਂ ਹਲੇ ਤਾਂ ਉਹ ਮਾੜਾ ਮੋਟਾ ਉੱਭਰਨ ਲੱਗਾ India, ਮਾੜਾ ਮੋਟਾ ਦੇਸ਼ ਮਤਲਬ ਕਿ ਥੋੜ੍ਹਾ ਕੁ ਤਰੱਕੀ ਦੇ ਰਾਹ 'ਤੇ ਚੱਲਿਆ, ਅਤੇ ਹੁਣ ਤੁਸੀਂ ਮਤਲਬ ਕਿ ਜੇ ਇੱਦਾਂ ਦੀ ਇੱਦਾਂ ਦੀ ਹਰਕਤ ਕਰ ਦਿੰਦੇ, ਪਰ ਉਹਨਾਂ ਨੂੰ ਸਖਤ ਤੋਂ ਸਖਤ ਸ ਸਜ਼ਾ ਮਿਲਣੀ ਚਾਹੀਦੀ ਹੈ ਜਿਹਨਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ। ਅਤੇ
ਪਰ ਉਹ ਕਹਿੰਦੇ ਵੀ ਨਾ ਜਾਤ ਕੀ ਧਰਮ ਪੁੱਛ ਕੇ ਮਾਰ।
ਧਰਮ ਪੁੱਛ ਕੇ ਮਾਰਿਆ,
ਕੀਤਾ ਤਾਂ ਬਹੁਤ ਗਲਤ ਹੈ ਪਰ
ਧਰਮ ਪੁੱਛ ਕੇ ਮਾਰਿਆ, ਅਤੇ ਇਹਦਾ ਮਤਲਬ ਕਿ ਇਹ ਮਤਲਬ ਕਿ ਆਪਸ ਵਿੱਚ ਲੜਾਈ ਲੜਾਈ ਕਰਾਉਣਾ ਚਾਹੁੰਦੇ ਵੀ ਦੇਸ਼ ਏਜੰਸੀਆਂ ਹੀ ਹੁੰਦੀਆਂ ਮਤਲਬ ਕਿ ਵੀ ਧਿਆਨ ਭਟਕਾਉਣਾ ਚਾਹੁੰਦੇ ਆ ਵੀ ਦੇਸ਼ ਇਹ ਤਰੱਕੀ ਦੇ ਰਾਹ ਦੇ ਉੱਤੇ ਚੱਲਦਾ ਪਿਆ ਅਤੇ ਇਹ ਮਤਲਬ ਕਿ ਹੋਰ ਇੱਦਾਂ ਤਰੱਕੀ ਕਰਨ ਲੱਗ ਪਿਆ ਅਤੇ ਕਿਤੇ ਦੇਸ਼ ਦੇਸ਼ ਨੂੰ ਮਤਲਬ ਕਿ ਲੜਾਉਣ ਦੀਆਂ ਸਾਜ਼ਿਸ਼ਾਂ ਹੋਣ ਦੀਆਂ ਏਜੰਸੀਆਂ ਹੋ ਸਕਦੀਆਂ, ਜਿਹੜੇ ਹੋ ਸਕਦੇ ਆ ਵੀ ਜਿਹੜੇ ਸਾਡੇ ਸਾਡੇ ਮਿੱਤਰ ਆ ਉਹ ਉਹ ਸਾਡੇ ਦੁਸ਼ਮਣ ਹੀ ਹੋਣ, ਠੀਕ ਨਹੀਂ।
ਯਾਰ ਉਹ ਪਹਿਲੇ ਲੜਾਈ ਲੜਾਈ ਕਰਾਉਣਾ ਚਾਹੁੰਦੇ ਆ।
ਹੁਣ India ਨੂੰ ਵੀ ਲੱਗਦਾ ਹੋਊਗਾ ਵੀ ਵੀ ਅਸੀਂ ਜੇ ਨਾਲ ਅਸੀਂ ਇੱਦਾਂ ਮਿੱਤਰ ਵਿਵਹਾਰ ਕਰਦੇ ਪਏ ਹਾਂ ਵੀ ਹਾਂ ਸਾਡਾ ਇਹ ਮਿੱਤਰ ਆ ਭਾਈ। ਹੁਣ India ਦੇ ਨਾਲ ਵੀ ਹੋ ਸਕਦਾ ਵੀ ਵੀ ਕੋਈ ਮਤਲਬ ਕਿ ਉਹ ਮਿੱਤਰ ਮਿੱਤਰ ਹੀ ਭਾਵੇਂ ਛੁਰਾ ਚਲਾਉਂਦਾ ਹੋਵੇ। ਅਤੇ ਅੱਜ ਕੱਲ੍ਹ ਦਾ ਮਾਹੌਲ ਇੱਦਾਂ ਦਾ ਹੀ ਆ ਬਣਿਆ ਪਿਆ ਵੀ ਕੋਈ ਸਾਹਮਣੇ ਤਾਂ ਆਉਣਾ ਨਹੀਂ ਚਾਹੁੰਦਾ ਹੈਗਾ। ਅਤੇ ਚਲੋ ਬਸ ਬਾਕੀ ਸਾਡਾ ਰਾਏ ਹੈਗੀ ਅਤੇ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਤੇ ਚਲੋ ਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।